ਬਾਈ ਜਿੱਦਣ ਦਾ ਡਿਪੋਰਟ ਕੀਤੇ ਬੰਦੇ, ਉਦਣ ਦਾ ਮੈਂ ਗੱਲਾਂ ਸੁਣਦਾ ਨਾ, ਮੈਂ ਵੀ ਡਿਪੋਰਟ ਹੋਇਆ ਸੀ ਜੀ।
ਅੱਛਾ,
ਇੱਕ ਸਾਲ 11 ਮਹੀਨੇ, ਸੌਰੀ ਬਹੁਤ ਹੈ, 11 ਮਹੀਨੇ 18 ਦਿਨ ਜੇਲ੍ਹ ਚ ਰਿਹਾ ਸੀ ਇੱਥੇ ਅਮਰੀਕਾ।
ਅਮਰੀਕਾ 'ਚ।
ਹਾਂਜੀ।
ਹੂੰ ਹੂੰ।
ਗੱਲਾਂ ਆਪਾਂ ਅਨਐਕਸਪੀਰੀਅੰਸ ਬੰਦੇ ਕੰਮ ਗੱਲਾਂ ਬਹੁਤ ਕਰਦੇ ਆ, ਪਰ ਵਿੱਚੋਂ ਇਹਦੀ ਹਕੀਕਤ ਕੁਛ ਹੋਰ ਹੈ।
ਤੁਸੀਂ ਤਾਂ ਖੁਦ ਇਸ ਚੱਕੀ 'ਚ ਪਿਸੇ ਫਿਰ।
ਔਰ ਲੰਘਿਆ ਜੀ, ਮੈਂ ਪ੍ਰੋਸੈਸ ਵਿੱਚ ਲੰਘਿਆ 90 91 ਦੀ, 91 ਦੀ ਗੱਲ ਕਰਦਾ ਸੀ ਮੈਂ, 91 ਦੀ।
ਅੱਛਾ ਜੀ।
ਸਾਨੂੰ 6 ਮੁੰਡਿਆਂ ਨੂੰ ਹੱਥ ਕੜੀਆਂ ਲਾ ਕੇ, ਪੈਰੀ ਬੇੜੀਆਂ ਪਾ ਕੇ ਤਾਂ ਸਾਨੂੰ ਡਿਪੋਰਟ ਲੱਗੇ ਕਰਨ
ਹੂੰ ਹੂੰ। ਹੂੰ ਹੂੰ। ਹਾਂ ਹਾਂ।
ਇੰਡੀਆ ਨੂੰ।
ਜੀ।
ਸਿੰਗਾਪੁਰ ਏਅਰਲਾਈਨ ਸੀਗੀ ਤੇ ਉਹ ਜਦੋਂ ਤੁਹਾਡੇ ਹੱਥ ਕੜੀਆਂ ਤੇ ਬੇੜੀਆਂ ਲੱਗੀਆਂ ਹੁੰਦੀਆਂ ਤੇ ਤੁਹਾਨੂੰ ਪਾਇਲਟ ਇਜਾਜ਼ਤ ਨਹੀਂ ਦਿੰਦਾ ਸਫ਼ਰ ਕਰਨ ਦਾ ਜਹਾਜ਼ ਦੇ ਵਿੱਚ।
ਹੂੰ ਹੂੰ।
ਇਹ UNO ਦਾ ਇੱਥੇ ਕੱਲਾ ਜਿਹੜੇ ਪੜ੍ਹੇ ਲਿਖੇ ਬੰਦੇ ਉਹ ਜ਼ਿਆਦਾ ਦੱਸ ਸਕਦੇ। ਸਾਨੂੰ 6 ਜਾਣੇ ਸੀ ਅਸੀਂ, 3 ਅਸੀਂ ਜਲੰਧਰ ਦੇ ਸੀਗੇ ਤੇ ਬਾਕੀ 3 ਬੰਦੇ ਹੋਰ ਸੀ।
ਜੀ। ਹੂੰ ਹੂੰ।
ਤੇ ਸਾਨੂੰ ਉਹ ਜਿਹੜਾ ਮੁੰਡਾ ਸਾਡੇ ਨਾਲ ਨਾ ਕਾਲੇ ਬੱਕਰੇ ਦਾ ਸੀ ਜਲੰਧਰ ਦਾ ਇੱਕ, ਤੇ ਉਹਨੂੰ ਵੀ ਇਸ ਚੀਜ਼ ਦਾ ਪਤਾ ਸੀ
ਹਾਂਜੀ।
ਵੀ ਹੱਥ ਕੜੀਆਂ ਲਾ ਕੇ ਤੇ ਪੈਰੀ ਬੇੜੀਆਂ ਲਾ ਕੇ ਵੀ ਇਹ ਸਾਨੂੰ ਉਹਨੇ ਦੱਸਤਾ।
ਜੀ।
ਤੇ ਸਾਨੂੰ ਵਾੜਿਆ ਵੀ ਉਹਨਾਂ ਨੇ ਜਿੱਥੋਂ ਦੀ ਬਾਕੀ ਪੈਸੇਂਜਰ ਵੜਦੇ ਉੱਥੋਂ ਦੀ ਨਹੀਂ, ਸਪੈਸ਼ਲ ਡੋਰ ਥਾਣੀ ਪੌੜੀ ਲਾ ਕੇ ਉੱਥੋਂ ਦੀ ਚਾੜਿਆ ਜਹਾਜ਼ 'ਚ।
ਹੂੰ ਹੂੰ।
ਅਸੀਂ ਵਿੱਚ ਪਾਇਲਟ ਜਹਾਜ਼ 'ਚ ਆ ਕੇ ਰੌਲਾ ਪਾਤਾ ਨਾ ਵੀ ਅਸੀਂ ਜਾਣਾ ਹੀ ਨਹੀਂ।
ਹੂੰ ਹੂੰ।
ਤੇ ਉਹ ਫੇਰ ਉਹ ਕਹਿੰਦਾ ਵੀ ਪੁਲਿਸ ਵਾਲਿਆਂ ਨੂੰ, ਆਪਣੇ ਪਾਇਲਟ ਜਿਹੜਾ ਕਹਿੰਦਾ ਮੈਂ ਇਹ ਪੈਸੇਂਜਰ ਲੈ ਕੇ ਨਹੀਂ ਜਾ ਸਕਦਾ ਬਾਈ, ਲੈ ਜਾਓ।
ਹੂੰ ਹੂੰ।
ਸਾਨੂੰ ਉਹ ਏਅਰਪੋਰਟ ਤੋਂ ਐਲਏ ਤੋਂ ਮੋੜ ਕੇ ਲੈ ਆਏ।
ਅੱਛਾ ਜੀ।
ਸਾਨੂੰ ਲਿਆ ਕੇ ਉਹਨਾਂ ਸੈੱਲਾਂ 'ਚ ਬੰਦ ਕਰਤਾ ਇਕੱਲੇ ਇਕੱਲੇ ਨੂੰ ਵੀ ਤੁਸੀਂ ਸਾਨੂੰ ਵੀ ਸਾਡੇ ਆਪੋਜੀਟ ਚੱਲੇ ਆ ਹਨਾ।
ਹੂੰ ਹੂੰ।
ਸਾਨੂੰ ਫਿਰ ਕਹਿੰਦੇ ਤੁਸੀਂ ਜਾਣਾ ਪੈਣਾ ਸੀ। ਇਹ ਕਿ ਜਾਵਾਂਗੇ ਅਸੀਂ ਆਪਣੇ ਦੇਸ਼ ਵਿਦਆਊਟ ਹੱਥ ਕੜੀਆਂ ਤੋਂ, ਵਿਦਆਊਟ ਬੇੜੀਆਂ ਤੋਂ।
ਹਾਂਜੀ। ਉਹ ਮਿਲਟਰੀ ਦਾ ਜਹਾਜ਼ ਸੀ ਕਿ ਦੂਜਾ ਸੀ ਜੀ?
ਨਹੀਂ, ਦੂਸਰਾ ਸਿੰਗਾਪੁਰ ਏਅਰਲਾਈਨ ਸੀ।
ਜੀ।
ਤੇ ਉਹ ਕਹਿੰਦੇ ਜੇ ਤੁਸੀਂ ਜਾਣਾ ਹੈ ਨਾ ਆਪਣੇ ਆਪ ਤੇ ਆਪਣੀਆਂ ਟਿਕਟਾਂ ਬਾਏ ਕਰੋ, ਜੇ ਵਿਦਆਊਟ ਹੱਥ ਕੜੀਆਂ ਤੇ ਬੇੜੀ। ਇਹ 91 ਦੀ ਗੱਲ ਆ, ਅਕਤੂਬਰ 2 ਦੀ।
ਅੱਛਾ ਜੀ।
ਅਸੀਂ ਆਪਣੀਆਂ ਟਿਕਟਾਂ ਬਾਏ ਕੀਤੀਆਂ ਇੱਥੋਂ, ਮੇਰੇ ਘਰ ਦੇ ਇੱਥੇ ਕੈਨੇਡਾ ਵਿੱਚ ਹੀ ਆ, ਮੈਂ ਵੀ ਕੈਨੇਡਾ 'ਚ ਹੀ ਹੁਣ। ਤੇ ਇੱਥੋਂ ਇਹਨਾਂ ਨੇ ਟਿਕਟਾਂ ਤੇ ਅਰੇਂਜ ਕਰਕੇ ਸਾਨੂੰ ਦਿੱਤੀਆਂ, ਫਿਰ ਅਸੀਂ ਬਾਈ ਜਿੱਤ ਗਏ ਉੱਥੇ। ਕੋਈ ਸਾਡੇ ਹੱਥ ਕੜੀਆਂ ਲੱਗੀਆਂ, ਕੋਈ ਬੇੜੀਆਂ ਲੱਗੀਆਂ।
ਹੂੰ ਹੂੰ।
ਤੇ ਦੂਸਰਾ ਨੰਬਰ 2, ਜਿਹੜਾ ਨਾ ਰੌਲੀ ਪਾਉਂਦੇ ਆ ਕਿ ਦਿੱਲੀ ਦੀ ਬਜਾਏ ਅੰਮ੍ਰਿਤਸਰ ਕਿਉਂ ਉਤਰਿਆ, ਉਹ ਬਾਈ ਆਪਣੇ ਪੰਜਾਬੀਆਂ ਲਈ ਫਾਇਦਾ। ਮੈਂ ਇੰਨੇ ਦਿਨ ਹੋਏ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਕਿਹਾ ਜਾਣ ਦੇ ਬੰਦੇ ਫਾਇਦਾ ਆ ਨਾ ਉੱਥੇ ਫਾਇਦਾ।
ਹੂੰ
ਦਿੱਲੀ ਏਅਰਪੋਰਟ ਤੇ ਉਤਰਦੇ ਆ ਵੀਰ ਜੀ, ਸਿੱਧਾ ਪਟਿਆਲੇ ਹਾਊਸ 'ਚ ਤੁਹਾਡਾ ਚਲਾਨ ਜਾਂਦਾ। ਉੱਥੇ ਇਹ ਦਿੱਲੀ ਵਾਲੀ ਚੌਂਕੀ ਜਿਹੜੀ ਉਹ ਪਟਿਆਲੇ ਹਾਊਸ ਨੂੰ ਬਿਲੋਂਗ ਕਰਦੀ ਆ ਨੇ।
ਹੂੰ ਹੂੰ।
ਉਹ ਚਲਾਨ ਕੱਟ ਕੇ ਤੁਹਾਨੂੰ ਪਟਿਆਲਾ ਹਾਊਸ ਭੇਜਦੇ। 50-50 ਹਜ਼ਾਰ ਰੁਪਈਆ, 90 91 ਦੀ ਗੱਲ ਕਰਦਾ, ਉਦੋਂ ਦੀ ਵਕੀਲਾਂ ਦੀ ਫੀਸ ਸੀ ਜ਼ਮਾਨਤ ਕਰਾਉਣ ਦੀ।
ਅੱਛਾ ਜੀ।
ਤੇ ਨਾਲ ਉਹ ਜ਼ਮਾਨਤ ਕਰਾ ਕੇ ਫਿਰ ਤੁਹਾਡੇ ਕੋਲ ਕੈਸ਼ ਅਮਾਉਂਟ ਰਖਾਉਂਦੇ ਆ ਪੰਜਾਬ ਵਾਲਿਆਂ ਨੂੰ। ਉਦੋਂ 35-40 ਹਜ਼ਾਰ ਰੁਪਇਆ ਘਰਦਿਆਂ ਨੇ ਉਹ ਰੱਖਿਆ ਤੇ 50-50 ਹਜ਼ਾਰ ਦੇ ਵਕੀਲਾਂ ਦੀ ਫੀਸ ਉੱਥੇ ਹੁਣ ਇਨਵੈਸਟੀਗੇਸ਼ਨ ਕਰਕੇ ਛੱਡੀ ਜਾਂਦੇ ਆ।
ਹੂੰ ਹੂੰ
ਤੇ ਇਹਨਾਂ ਨੂੰ ਚਾਹੀਦਾ ਕਿ ਥੋੜਾ ਜਿਹਾ ਰੌਲੀ ਨਾ ਪਾਉਣ। ਉਹ ਇਹ ਰੌਲੀ ਪੋਲੀਟੀਕਲ ਬੰਦੇ ਪਾਉਂਦੇ ਆ, ਲੋਕਾਂ ਨੂੰ ਉਹਦਾ ਫਾਇਦਾ।
ਹੂੰ ਹੂੰ
ਪੋਲੀਟੀਕਲ ਵਾਲਿਆਂ ਨੂੰ ਹੀ ਆ ਜਿਹੜੇ ਆ ਭਗਵੰਤ ਮਾਨ ਸਰਕਾਰ ਆ ਵੀ ਸਾਡੀ ਬੇਇੱਜ਼ਤੀ ਹੁੰਦੀ ਹੁੰਦੀ ਤਾਂ ਵੀ ਤੁਸੀਂ ਜੇ ਕੁਛ ਕੀਤਾ ਨਹੀਂ ਉੱਥੇ ਤਾਂ ਬੇਇੱਜ਼ਤੀ ਤੁਹਾਡੀ ਹੋਣੀ ਆ ਫਿਰ ਮੀਡੀਆ ਦੇ ਵਿੱਚ। ਤੇ ਜਿਹੜੀ ਆਮ ਪਬਲਿਕ ਆ ਬਾਈ ਉਹ ਸੁਖੀ ਆ, ਜਿਹੜੇ ਮੁੰਡੇ ਜਾਂਦੇ ਆ, ਪੈਸਾ ਇੰਨਾ ਖਰਾਬ ਹੋਇਆ ਉਹਨਾਂ ਦਾ, ਉਹਨਾਂ ਤੇ ਹੋਰ ਬੋਝ ਨਾ, ਉਹਨਾਂ ਤੇ ਹੋਰ ਬੋਝ ਪੈਣਾ ਦਿੱਲੀ ਜਾ ਕੇ ਜ਼ਮਾਨਤਾਂ ਕਰਾਉਣੀਆਂ।
ਹੂੰ ਹੂੰ। ਪਰ ਜਿਵੇਂ ਤੁਸੀਂ ਵੀਰੇ, ਜਿਵੇਂ ਬਾਈ ਜੀ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਉਸ ਵੇਲੇ 91 ਦੀ ਤੁਸੀਂ ਤਾਂ ਗੱਲ ਕਰਦੇ ਹੋ, ਉਹ ਵੇਲੇ ਦੇ ਤੇ ਆਹ ਵੇਲਿਆਂ ਦਾ ਆਪਾਂ ਮੈਨੂੰ ਨਹੀਂ ਲੱਗਦਾ ਵੀ ਕੰਪੈਰੀਜ਼ਨ ਕੋਈ ਬਣਦਾ ਹੈ। ਪਰ ਕਿ ਇੱਕ ਇਹ ਆ ਜਿਹੜੇ ਹੁਣ ਡਿਪੋਰਟ ਕੀਤੇ ਜਾ ਰਹੇ ਆ, ਕਿਉਂਕਿ ਇਕੱਲੇ ਭਾਰਤੀ ਲੋਕ ਤਾਂ ਹੈ ਨਹੀਂ, ਹੋਰ ਬਹੁਤ ਲੋਕ ਹੈਗੇ ਆ ਨਾ ਦੇਸ਼ਾਂ ਦੇ ਜਿਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ।
ਤੁਸੀਂ ਹੁਣ ਇੱਕ ਚੀਜ਼ ਆਪ ਹੀ ਦੱਸਦੇ ਹੋ ਨਾ, ਕਲੱਬੀ ਵਾਲੇ ਨੇ ਆਪਣਾ ਜਹਾਜ਼ ਭੇਜਿਆ, ਲਗਾਇਆ ਨਾ ਬਿਨਾਂ, ਉਹ ਆਪਣੇ ਖਰਚੇ ਤੇ ਲੈ ਕੇ ਗਏ ਆ।
ਜੀ ਹਾਂਜੀ ਜੀ ਜੀ। ਮੈਂ ਉਹ ਗੱਲ ਵੀ ਦੱਸੀ, ਪਰ ਮੈਂ ਇਹ ਗੱਲ ਪੁੱਛਦਾ ਤੁਹਾਡੇ ਤੋਂ ਵੀ ਉਹ ਵੇਲਿਆਂ ਦੇ ਵਿੱਚ ਤੁਸੀਂ ਜੇਲ੍ਹ ਕੱਟੀ, ਕਿਹੋ ਜਿਹੇ ਉਦੋਂ ਹਾਲਾਤ ਹੋਣਗੇ, ਕਿਹੋ ਜਿਹਾ ਤੁਹਾਨੂੰ ਟ੍ਰੀਟਮੈਂਟ ਮਿਲਿਆ ਹੋਵੇਗਾ?
ਹਾਂਜੀ,
ਖੈਰ
ਉਦੋਂ ਇਹ ਤੁਹਾਨੂੰ ਸ਼ਾਇਦ ਯਾਦ ਹੋਣਾ ਜਦੋਂ 89 ਦੇ ਵਿੱਚ ਇੱਕ ਨਾ ਬਲੈਕ ਰਾਈਟਸ ਹੋਏ ਸੀ ਐਲਏ ਦੇ ਵਿੱਚ, ਉਦੋਂ ਇੱਕ ਨੂੰ ਸਜ਼ਾ ਮਿਲੀ ਸੀ ਇੱਕ ਬੰਦੇ ਨੂੰ, ਉਹਦੇ ਅਗੇਂਸਟ ਕਾਲਿਆਂ ਨੇ ਬਹੁਤ ਤਕੜਾ ਉਹ ਪ੍ਰੋਟੈਸਟ ਉੱਥੇ ਕਿਤੇ ਬੜੇ ਸਾੜ ਸੂੜ ਦਿੱਤਾ ਸੀ ਉੱਥੇ ਬੜਾ ਕੁਛ ਨਹੀਂ ਉਹਨਾਂ ਟਾਈਮ ਦੀ।
ਹੂੰ ਹੂੰ।
ਇਹ ਜੇ ਮੈਂ ਸਹੀ ਡੇਟ ਸਤੰਬਰ 1999 ਨੂੰ ਇਹਨਾਂ ਨੇ ਜਿੰਨੇ ਡਿਟੇਨੀ ਆਉਂਦੇ ਸੀਗੇ, ਜਿੱਦਾਂ ਹੁਣ ਛੱਡੀ ਜਾਂਦੇ, ਉਦੋਂ ਸਾਰੀਆਂ ਜੇਲ੍ਹਾਂ ਜੁਲਾਂ ਡਿਟੇਨੀ ਛੱਡ ਦਿੱਤੇ ਇਹਨਾਂ ਨੇ, ਜਿਹੜੇ ਡਿਟੇਨੀ ਸੀ, ਜਿਹੜੇ ਡਿਟੇਨ ਕੀਤੇ ਸੀ ਆਪਣੇ, ਹਾਂ ਜਿਹੜੇ ਆਹ ਪੋਲੀਟੀਕਲ ਅਸਾਈਲਮ ਵਾਲੇ, ਜਿਹੜੇ ਬਾਰਡਰ ਬੂਡਰ ਤੋਂ ਜਿਹੜੇ ਕ੍ਰਿਮੀਨਲ ਨਹੀਂ, ਜਿਹੜੇ ਇਹ ਡਿਟੇਨੀ ਸੀ USA ਦੇ ਵਿੱਚ, ਉਹ ਛੱਡੇ ਸੀ।
ਅੱਛਾ ਜੀ, ਡਿਟੇਨ ਕੀਤੇ ਹੋਏ ਸੀ। ਹੂੰ ਹੂੰ
ਤਾਂ ਉਦੋਂ ਏਜੰਟਾਂ ਨੇ ਕੀ ਕੀਤਾ ਸੀਗਾ, ਉਦੋਂ ਪਿੱਛੇ ਜਿੱਦਾਂ ਹੁਣ ਰੌਲਾ ਪਾਇਆ ਇਹਨਾਂ ਨੇ ਵੀ ਖੁੱਲ ਗਿਆ USA, ਉਦੋਂ ਵੀ ਇਦਾਂ ਹੀ ਰੌਲਾ ਪਾਇਆ ਸੀ। ਤਾਂ ਉਦੋਂ ਲੋਕਾਂ ਦੇ ਭਰ ਭਰ ਕੇ ਜਹਾਜ਼ ਆਉਣੇ ਸ਼ੁਰੂ ਹੋ ਗਏ ਸੀ ਇੱਥੇ। ਫੇਰ ਇਹ ਕੀ ਕਰਦੇ ਸੀਗੇ, ਇੱਕ ਨਿਊਯਾਰਕ ਖੁੱਲ੍ਹਾ ਸੀ ਜਿਹੜਾ ਨਿਊਯਾਰਕ ਏਅਰਪੋਰਟ ਤੇ ਉਤਰਦੇ ਸੀ ਉਹਨਾਂ ਨੂੰ ਛੱਡੀ ਜਾਂਦੇ ਸੀਗੇ, ਤੇ ਜਿਹੜੇ ਆਪਣੇ LA, Miami ਇਹਨਾਂ ਸਟੇਟਾਂ ਦੇ ਵਿੱਚ ਜ਼ਿਆਦਾ ਬੰਦੇ ਆਉਂਦੇ ਸੀ ਤਾਂ ਨਿਊਯਾਰਕ ਆਉਂਦੇ ਸੀ, ਤੇ ਇਹਨਾਂ ਨੂੰ LA ਵਾਲਿਆਂ ਦਾ ਅਸੀਂ LA ਉਤਰੇ ਸੀ, ਉਹਨਾਂ ਦਾ ਖਾਸ ਇਹ ਸੀਗਾ ਜੇ 10 ਬੰਦੇ ਆਏ ਆ ਤੇ 3 ਬੰਦਿਆਂ ਨੂੰ ਛੱਡ ਦਿੰਦੇ, 7 ਨੂੰ ਚੱਕ ਕੇ ਜੇਲ੍ਹ 'ਚ ਮਾਰਦੇ ਸੀ।
ਹੂੰ ਹੂੰ। ਅੱਛਾ ਜੀ।
3 ਬੰਦਿਆਂ ਨੂੰ ਉਹਨਾਂ ਨੇ ਜੱਜ ਮੂਹਰੇ ਪੇਸ਼, 10 ਨੂੰ ਕਰਨਾ, ਜੱਜ ਨੇ 3 ਬੰਦਿਆਂ ਨੂੰ ਫੋਨ ਕਰਕੇ ਛੱਡ ਦੇਣਾ, 7 ਜੇਲ੍ਹ 'ਚ ਛੱਡ ਦੇਣੀ ਉਹਨਾਂ ਨੇ।
ਹੂੰ ਹੂੰ
ਉਹ ਫਿਰ ਜੇਲ੍ਹ ਦੇ ਵਿੱਚ ਹੀ ਜਿੱਦਾਂ ਹੁਣ ਕੇਸ ਲੜਦੇ ਆ, ਉਦੋਂ ਪਹਿਲਾਂ ਜੱਜ ਕੇਸ ਲੜਨਾ ਪੈਂਦਾ ਸੀ, ਜੇ ਕੇਸ ਹਾਰ ਜਾਂਦੇ ਜੇਲ੍ਹ ਦੇ ਵਿੱਚ ਬੈਠਿਆਂ ਨਹੀਂ ਫਿਰ ਤੁਹਾਨੂੰ ਉਹ ਆਪਣੇ ਅਪੀਲ ਕਰਨੀ ਪੈਂਦੀ ਸੀ। ਹੁਣ ਇੱਕ ਦਿਨ ਮੈਂ ਮੀਡੀਆ ਤੇ ਸੁਣਦਾ ਸੀਗਾ, ਇੱਕ ਸੱਜਣ ਸੀ ਆਪਣੇ ਬੜੇ ਦਿੱਲੀ ਤੋਂ ਆ ਉਹ, ਤੇ ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ ਮੀਡੀਆ, ਉਹ ਕਹਿੰਦੇ ਜੀ ਉੱਥੇ ਅਮਰੀਕਾ ਦੇ ਵਿੱਚ ਸੰਸਥਾਵਾਂ ਜਿਹੜੀਆਂ ਆ ਉਹ ਇਹਨਾਂ ਦਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਬੈਠੇ ਆ ਉਹ ਇਹਨਾਂ ਸਾਥ ਨਹੀਂ ਦਿੰਦੇ।
ਹੂੰ ਹੂੰ।
ਸਾਡੇ ਕੋਲ ਦੀਦਾਰ ਸਿੰਘ ਬੈਂਸ ਸਾਡੇ ਕੋਲ ਆਇਆ ਸੀ 90 ਦੇ ਵਿੱਚ ਜੀ,
ਅੱਛਾ ਜੀ।
ਜੇਲ੍ਹ ਦੇ ਵਿੱਚ ਐਲੇ ਪ੍ਰਸ਼ਾਦ ਲੈ ਕੇ ਆਉਂਦਾ ਹੁੰਦਾ ਸੰਗਰਾਂਦ ਵਾਲੇ ਦਿਨ ਉਹ।
ਹੂੰ ਹੂੰ ਹੂੰ
ਦੀਦਾਰ ਸਿੰਘ ਬੈਂਸ ਜਿਹੜੇ ਸਾਡੇ ਕੋਲ ਪ੍ਰਸ਼ਾਦ ਲੈ ਕੇ ਆਉਂਦੇ ਹੁੰਦੇ, ਵਿਸਾਖੀ ਤੇ ਵੀ ਆਏ ਸੀ ਤੇ ਸੰਗਰਾਂਦ ਤੇ ਵੀ ਆਉਂਦੇ ਹੁੰਦੇ ਸੀ ਉੱਥੇ ਜੇਲ੍ਹ ਦੇ ਅੰਦਰ।
ਜੀ।
ਕੋਈ ਲਾਅ ਨਹੀਂ ਕਰਦਾ ਇਸ ਚੀਜ਼ ਨੂੰ ਸੁਣ ਕੇ ਵੀ ਹੈਰਾਨ ਹੋ ਕਿ ਵੀ ਇਦਾਂ ਕਿੱਦਾਂ ਹੋ ਸਕਦੀ ਹੈ। ਸ਼ਾਇਦ ਜੇ ਕੋਈ ਮੈਂ ਕਹਿੰਦਾ ਵੀ ਜਿਹੜੇ ਬੰਦੇ ਉਦੋਂ 90 91 ਦੇ ਸੀ ਸਾਈਡ ਆਪਣੇ ਉੱਥੇ LA ਦੇ ਵਿੱਚ ਸੀ ਸਾਈਡ ਐਵੀਨਿਊ ਤੇ ਜੇਲ੍ਹ ਹੈ ਇੱਕ 7 ਮੰਜ਼ਲੀ, ਉਹ ਚ ਆਪਣੀਆਂ ਕੁੜੀਆਂ ਵੀ ਸੀਗੀਆਂ ਜੇਲ੍ਹ ਦੇ ਵਿੱਚ ਉੱਥੇ ਜਿਹੜੀਆਂ।
ਉਹ ਵੇਲੇ ਹੂੰ ਹੂੰ ਅੱਛਾ ਜੀ, ਅੱਛਾ। ਹੂੰ ਹੂੰ 1241 ਨੰਬਰ, 6 ਨੰਬਰ ਲਾਈਨ ਹੋਲਡ ਰੱਖਿਓ ਜੀ। ਪੁਰੇਵਾਲ ਸਾਹਿਬ ਤੁਹਾਡੀ 4 ਨੰਬਰ ਹੈ, ਇੰਗਲੈਂਡ ਕਾਲਰ 3 ਨੰਬਰ ਤੇ ਹੋ, 71 12 ਨੰਬਰ ਤੁਸੀਂ 1 ਨੰਬਰ ਤੇ ਹੋ ਜੀ ਵੀਰੇ।
ਤੇ ਉਹ 7 ਮੰਜ਼ਲੀ ਜੇਲ੍ਹ ਸੀ, ਉਹਦੇ ਵਿੱਚ ਆਲਮੋਸਟ ਇੱਕ ਜਿਹੜੀ ਮੰਜ਼ਿਲ ਸੀ 105 ਬੰਦੇ ਇੱਕ ਇੱਕ ਵਾਰਡ ਦੇ ਵਿੱਚ ਸੀਗੇ।
ਹੂੰ ਹੂੰ
ਤਾਂ ਉਹ ਸੱਤਾਂ ਦੇ ਵਿੱਚੋਂ ਇੱਕ ਮੰਜ਼ਿਲ ਜਿਹੜੀ ਸੀ ਉਹ ਕ੍ਰਿਮੀਨਲ ਦੀ ਸੀ, ਬਾਕੀ ਸਾਰੀ ਉਹ ਆਪਣੇ ਇੰਡੀਅਨ, ਪਾਕਿਸਤਾਨ, ਚਾਈਨੀਜ਼ ਜਿਹੜੇ ਹੋਰ ਵੀ ਉਹਨਾਂ ਨਾਲ ਭਰੀ ਹੋਈ ਸੀ
ਹੂੰ ਹੂੰ
ਉਹਦੇ ਵਿੱਚ ਉੱਥੇ। ਤੇ ਉੱਥੇ ਉਹ ਦੀਦਾਰ ਸਿੰਘ ਬੈਂਸ ਹੁਣਾਂ ਨੇ ਸਾਨੂੰ ਸਟੋਰੀ ਦੱਸੀ, ਉੱਥੇ ਮੁੰਡਿਆਂ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਕਰੋ। ਉਹ ਕਹਿੰਦੇ ਵੀ ਮੈਂ ਜ਼ਮਾਨਤਾਂ ਦੇ ਬੰਦੇ ਛਡਾਏ ਸੀ ਪਹਿਲਾਂ
ਜੀ।
ਆਪਣੇ ਬਿਜ਼ਨਸ ਦੇ ਬੇਸ ਤੇ ਸਾਡੇ ਕੰਮ ਕਰਨਗੇ। ਕਹਿੰਦਾ ਬੰਦੇ ਜ਼ਮਾਨਤਾਂ ਤੇ ਚਲੇ ਤਾਂ ਗਏ, ਛੱਡ ਦਿੱਤੇ, ਕਹਿੰਦਾ ਮੁੜ ਕੇ ਤਰੀਕੇ ਨਹੀਂ ਆਏ ਉਹ। ਤੇ ਉਹਨਾਂ ਨੇ ਮੈਨੂੰ ਵੀ ਹੁਣ ਉਹ ਉਹਦਾ ਬੌਂਡ ਕਰ ਦਿੰਦੇ ਵੀ ਨਹੀਂ ਤੇਰੀ ਜ਼ਮਾਨਤ ਨਹੀਂ ਲੈਣੀ ਹੁਣ ਜਿੱਦਾਂ। ਤੇ ਉਹ ਬੰਦੇ ਵੀ ਕੀ ਕਰਨ ਉੱਥੇ ਨਹੀਂ।
ਹੂੰ ਹੂੰ ਬਿਲਕੁਲ, ਕਿਉਂਕਿ ਕਿਤੇ ਨਾ ਕਿਤੇ ਇਤਰਾਜ਼ ਨਾ ਮੈਂ ਕਈ ਪਰਿਵਾਰਾਂ ਦਾ ਸਾਡਿਆਂ ਦਾ ਸੁਣਿਆ ਵੀ ਸ਼ਾਇਦ ਉਹ ਜਾਂ ਤਾਂ ਉਹਨਾਂ ਨੂੰ ਸਮਝ ਨਹੀਂ, ਪਰ ਕਈ ਬੰਦੇ ਮੈਂ ਵੱਖੋ ਵੱਖਰੇ ਮੀਡੀਆ ਤੇ ਇਹ ਕਹਿੰਦੇ ਸੁਣੇ ਵੀ ਜੇ ਅਮਰੀਕਾ 'ਚ ਇੰਨੇ ਲੋਕ ਸਾਡੇ ਭਾਰਤੀ ਲੋਕ ਵੱਸਦੇ ਆ ਤੇ ਜੇ ਕਿਤੇ ਇਹਨਾਂ ਦੀ ਬਾਂਹ ਫੜ ਲੈਂਦੇ ਵਿਚਾਰੇ ਡਿਪੋਰਟ ਨਾ ਹੁੰਦੇ ਤੇ ਇਹਨਾਂ ਦੇ ਪੈਸੇ ਨਾ ਖਰਾਬ ਹੁੰਦੇ।
ਮੈਂ ਕਿਹਾ ਜੀ ਸਾਰਿਆਂ ਨੇ ਬੰਦੇ ਫੜਦੇ ਆ ਲੋਕਾਂ ਦੇ ਜਿਨ੍ਹਾਂ ਨੂੰ ਹੱਥ ਲੱਗੇ ਆ, ਉਹ ਮੁੜ ਕੇ ਦੋ ਚੌ। ਹੁਣ ਮੈਂ ਤਾਂ ਦੱਸਦਾ ਸਾਨੂੰ ਦੀਦਾਰ ਸਿੰਘ ਬੈਂਸ ਹੋਣਾ ਤੋਂ ਉੱਥੇ ਕੈਲੀਫੋਰਨੀਆ ਦੇ ਵਿੱਚ ਉੱਤੇ ਤਾਂ ਬੰਦਾ ਕੋਈ ਬਿਜ਼ਨਸਮੈਨ ਹੈ ਨਹੀਂ।
ਜੀ।
ਉਹ ਜਿਹੜਾ ਬੰਦਾ ਤੁਹਾਨੂੰ ਤੁਹਾਡੇ ਬੰਦਿਆਂ ਵਾਸਤੇ ਅੰਦਰ ਸੰਗਰਾਂਦ ਤੇ ਆਪਣੇ ਵਿਸਾਖੀ ਦੇ ਉੱਤੇ ਪ੍ਰਸ਼ਾਦ ਲੈ ਕੇ ਤੁਹਾਨੂੰ ਦੇਸ ਪਤਾ ਸਾਡੇ ਬੰਦੇ ਇੰਨੇ ਆ, ਉਹਨੇ ਛੜਾਏ ਵੀ ਬੰਦੇ ਬਹੁਤ 90 91 ਤੋਂ ਵਿੱਚ ਉਦੋਂ ਹਨਾ ਪਹਿਲਾਂ।
ਹੂੰ ਹੂੰ ਜੀ ਜੀ।
ਤੇ ਉਹ ਸਾਨੂੰ ਖੁਦ ਉਹਨਾਂ ਅਸੀਂ ਮੁੰਡਿਆਂ ਨੇ ਆਪ ਅਸੀਂ ਖੁਦ ਉਹਨਾਂ ਨੂੰ ਰਿਕੁਐਸਟ ਕੀਤੀ, ਜਾਣੀ ਕਿ ਉਸ ਬੰਦੇ ਦੀ ਇੰਨੀ ਚੱਲਦੀ ਸੀ ਜਾਣੀ ਕਿ ਅੰਦਰ ਆਣ ਕੇ ਉਹ ਜੇਲ੍ਹ ਦੇ ਵਿੱਚ ਕੋਈ ਬਾਹਰੋਂ ਤੁਸੀਂ ਕਿਸੇ ਨੂੰ ਖਾਣ ਨੂੰ ਇੱਕ ਚੀਜ਼ ਨਹੀਂ ਦੇ ਸਕਦੇ, ਉਹ ਬੰਦਾ ਪ੍ਰਸ਼ਾਦ ਲੈ ਕੇ ਆਉਂਦਾ ਸੀ ਅੰਦਰ ਉੱਥੇ।
ਪਰ ਇਹ ਗੱਲ ਨਾਲ ਤੁਹਾਡੀ ਨਾਲ ਮੈਂ ਵੀ ਸਹਿਮਤ ਹਾਂ ਵੀਰੇ। ਤੁਸੀਂ ਖੈਰ ਬਹੁਤ ਪੁਰਾਣੇ ਸਮੇਂ ਦੀ ਗੱਲ ਕਰਦੇ, ਮੇਰਾ ਤਾਂ ਉਦੋਂ ਜਨਮ ਵੀ ਨਹੀਂ ਹੋਇਆ ਸੀ, ਪਰ ਸੁਣਿਆ ਮੈਂ ਉਹ ਗੱਲਾਂ ਬਾਰੇ ਜਿਹੜੀ ਤੁਸੀਂ ਆ ਬਲੈਕ ਮੂਵਮੈਂਟ ਵਾਲੀ ਉਹ ਦਿੱਤੀ ਨਾ ਰੈਫਰੈਂਸ, ਉਹ ਮੈਂ ਸੁਣਿਆ।
ਉਦੋਂ ਅਸੀਂ ਉੱਥੇ ਸੀ, ਉਦੋਂ ਅਸੀਂ ਉਹਨਾਂ ਟਾਈਮਾਂ ਤੇ ਅੰਦਰ ਸੀ ਉੱਥੇ ਉਹ ਅਸੀਂ ਉਦੋਂ
ਹਾਂ, ਮੈਂ ਜਿਹੜੇ ਤੁਸੀਂ ਦੀਦਾਰ ਸਾਹਿਬ ਦਾ ਨਾਂ ਲੈ ਰਹੇ ਹੋ ਬਾਈ ਜੀ ਬਾਰੇ, ਇਹਨਾਂ ਬਾਰੇ ਵੀ ਸੁਣਿਆ। ਪਰ ਸਾਡੇ ਲੋਕ ਤਾਂ ਪਤਾ ਇੱਥੋਂ ਤੱਕ ਵੀ ਕਈ ਕਰ ਜਾਂਦੇ ਆ ਵੀ ਜੇ ਕੋਈ ਇੱਥੇ ਸਾਡੇ ਕੈਨੇਡਾ ਦੇਸ਼ 'ਚ ਕਿਸੇ ਨੂੰ ਵਿਜ਼ਟਰ ਵੀਜ਼ੇ ਤੇ ਸੱਦ ਲੂ ਤਾਂ ਲਾ ਇਹ ਕਹਿੰਦਾ ਵੀ ਚਲੋ ਜਿਹੜਾ ਬੰਦਾ ਪਹਿਲਾਂ ਤੁਸੀਂ ਸੱਦਿਆ ਇੱਕ ਵਾਰੀ ਬੰਦਾ ਮੁੜ ਜੇ, ਦੂਜੀ ਵਾਰੀ ਆ ਕੇ ਤੁਹਾਡੀ ਜ਼ਿੰਮੇਵਾਰੀ ਸ਼ਾਇਦ ਘਟ ਜਾਂਦੀ ਹੈ, ਤੁਸੀਂ ਲਾਇਬਲ।
ਹਾਂਜੀ, ਉਹ ਕਹਿੰਦੇ ਵੀ ਤੁਸੀਂ ਤਰੀਕੇ ਦਾ ਉਹ ਨਾ, ਹਾਂਜੀ, ਉਹ ਤਰੀਕੇ ਨਹੀਂ ਆਉਂਦੇ ਸੀ, ਡੇਟ ਤੇ ਨਹੀਂ ਆਉਂਦੇ ਸੀਗੇ, ਤਰੀਕਾ ਭੁਗਤ ਕੇ ਨਹੀਂ ਆਉਂਦੇ ਸੀ, ਉਹ ਡਿਫਾਲਟਰ ਹੋ ਜਾਂਦੇ ਸੀ, ਮੁੜ ਕੇ ਉਹਨਾਂ ਦੀ ਕੋਈ ਜ਼ਮਾਨਤ ਫਿਰ ਉਹਨਾਂ ਦੀ ਕੋਈ ਬੰਦੇ ਛੱਡਦੇ ਨਹੀਂ ਸੀ।
ਸਾਡੇ ਬੰਦੇ ਤਾਂ ਵਿਜ਼ਟਰ ਬੰਦੇ ਤੇ ਨਹੀਂ ਮੁੜਦੇ ਇੱਥੋਂ ਆ ਕੇ।
ਉਹ ਕਹਿੰਦੇ ਨਹੀਂ ਹੁਣ ਨਹੀਂ ਮੈਂ ਕਰ ਸਕਦਾ ਹਨਾ ਵੀ ਮੈਂ ਕੀ ਹੋਇਆ ਵੀ ਇਹ ਗੱਲ ਹੈ।
ਤੁਸੀਂ ਹਾਂ, ਮੈਂ ਜਿਵੇਂ ਤੁਸੀਂ ਬਾਈ ਜੀ ਦੱਸ ਰਹੇ ਹੋ ਕਿ ਤੁਸੀਂ ਖੁਦ ਡਿਪੋਰਟ ਹੋਏ ਹਨਾ, ਉਹ ਵੀ 1991 ਦੇ ਵਿੱਚ ਹਨਾ।
ਹਾਂਜੀ ਹਾਂਜੀ,
ਤੁਹਾਡੇ ਤੇ ਫਿਰ ਜਦੋਂ ਤੁਸੀਂ ਵਾਪਸ ਪਹੁੰਚੇ ਤੇ ਤੁਹਾਡੇ ਤੇ ਕੋਈ ਬੈਨ ਵਗੈਰਾ ਵੀ ਲੱਗਿਆ ਵੀ ਇੰਨਾ ਟਾਈਮ ਫਿਰ ਤੁਸੀਂ ਫਲਾਈ ਨਹੀਂ ਕਰ ਸਕਦੇ?
ਮੈਨੂੰ 10 ਸਾਲ ਦਾ ਬਿਆਨ ਲਾਇਆ ਸੀ ਨਾ US government ਨੇ ਵੀ 10 ਸਾਲ ਤੋਂ ਨਹੀਂ ਬਣਨਾ।
ਜਾਂ ਤੁਸੀਂ ਪੰਜਾਬ ਦੇ ਕਿਹੜੇ ਹਿੱਸੇ ਨਾਲ ਸੰਬੰਧ ਤੋਂ ਦੱਸਣਾ ਚਾਹੁੰਦੇ ਹੋ ਜਾਂ ਨਹੀਂ, ਤੁਹਾਡੀ ਟੋਟਲੀ ਆਪਦੀ ਇੱਛਾ?
ਮੈਂ ਜਲੰਧਰ ਤੋਂ ਹਾਂ।
ਤੇ ਤੁਸੀਂ ਫਿਰ ਉਹ 10 ਸਾਲ ਦੇ ਵਿੱਚ ਬਾਈ ਜੀ ਕੀ ਕੀਤਾ Punjab?
ਨਹੀਂ, ਮੈਂ ਫਿਰ 95 ਚ ਮੇਰਾ ਵਿਆਹ ਹੋ ਗਿਆ ਇੱਥੇ ਕੈਨੇਡਾ, 94 ਚ ਮੇਰਾ ਵਿਆਹ ਹੋ ਗਿਆ ਸੀ ਕੈਨੇਡਾ ਤੋਂ, ਇੱਥੋਂ ਵਾਈਫ ਮੇਰੀ ਗਈ ਸੀ, ਤਾਂ ਫਿਰ ਮੈਂ 94 ਚ 95 ਚ ਫਿਰ ਮੈਂ ਕੈਨੇਡਾ ਆ ਗਿਆ ਇੱਥੇ।
ਤੁਸੀਂ ਜੀ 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 ਤੁਸੀਂ ਉਸ ਵੇਲੇ ਫਿਰ ਕਿੰਨੇ ਪੈਸੇ ਲਾ ਕੇ ਗਲਤ ਤਰੀਕੇ ਨਾਲ ਅਮਰੀਕਾ ਆਏ ਸੀ?
ਔਰ ਫਿਰ ਮੈਂ 10, ਹਾਂਜੀ, ਫਿਰ ਉਹਨਾਂ ਟਾਈਮਾਂ ਤੇ 30 ਲੱਖ ਰੁਪਈਆ ਲੱਗਾ ਸੀ।
1990 ਚ।
ਹਾਂਜੀ, ਤਿੰਨ ਪੇਮੈਂਟਾਂ ਕੀਤੀਆਂ ਸੀਗੀਆਂ ਜੀ, ਤਿੰਨ ਏਜੰਟ ਪੈਸੇ ਲੈ ਕੇ ਭੱਜ ਗਏ।
ਉਸ ਵੇਲੇ ਤਾਂ 30 ਲੱਖ ਰੁਪਏ ਦੀ ਜ਼ਮੀਨ ਹੀ ਬਹੁਤ ਆ ਜਾਂਦੀ ਹੋਣੀ ਹੈ ਜੀ।
ਮੈਂ ਕਿਹਾ ਜੀ ਇੱਥੇ ਸਾਡੇ ਹੁਣ ਤੇ ਪਹਿਲਾਂ ਏਜੰਟ ਨੂੰ ਪੈਸੇ ਦਿੱਤੇ, ਜਲੰਧਰ ਦਿੱਲੀੋਂ ਤੁਰਨ ਲੱਗੇ, ਉਹ ਕਹਿੰਦਾ ਬ੍ਰਾਜ਼ੀਲ ਚੱਲ ਜਾਓ, ਤੁਹਾਡੇ ਮਗਰ ਅਸੀਂ ਆਉਂਦੇ ਹਾਂ। ਬੰਦੇ ਚੰਗੇ ਵੀ ਬਹੁਤ ਸੀ ਏਜੰਟ ਉੱਥੇ, ਉਹ ਬੰਦਾ ਉਹ ਮਗਰ ਨਹੀਂ ਆਇਆ।
ਹੂੰ
ਬ੍ਰਾਜ਼ੀਲ ਦੇ ਵਿੱਚ ਇੱਕ ਜਿਹਾ ਏਜੰਟ, ਇੱਕ ਅਲੀ ਅਲੀ ਸੀ ਹੈਦਰਾਬਾਦ ਦਾ, ਗੁਜਰਾਤ ਦਾ, ਉਹ ਬੰਦਾ ਇੰਨਾ ਵਧੀਆ ਸੀਗਾ, ਉਹ ਕਹਿੰਦਾ ਜਿਹਦੇ ਕੋਲ ਜਿੰਨੇ ਪੈਸੇ ਹੈਗੇ ਦੇ ਦਿਓ, ਬਾਕੀ ਉੱਥੋਂ ਜਾ ਕੇ ਅਮਰੀਕਾ ਤੋਂ ਪਾ ਦੇ।
ਹੂੰ।
ਔਰ ਮੁੰਡੇ ਬੰਦੇ ਜਿਹੜੇ ਆਉਂਦੇ ਸੀ ਉਹ ਅਮਰੀਕਾ ਤੋਂ ਪੈਸੇ ਮੁੜ ਕੇ ਵਾਪਸ ਪਾਉਂਦੇ ਸੀ ਉਹਨੂੰ, ਜ਼ਬਾਨ ਦੇ ਮੁੱਕਰ।
ਭਲੇ ਵੇਲੇ ਦੀਆਂ ਗੱਲਾਂ ਕਰਦੇ ਹੋ ਤੁਸੀਂ।
ਹਾਂ, ਇਹ ਕਿਸੇ ਜਿਹੜੇ 90 91 ਚ ਬੰਦੇ ਅਲੀ ਨਾਂ ਸੀ ਉਹਦਾ ਕਤਲ ਕਰਤਾ ਗਿਆ ਸੀ ਬ੍ਰਾਜ਼ੀਲ ਦੇ ਵਿੱਚ ਉੱਥੇ ਦੂਜੇ ਏਜੰਟਾਂ ਨੇ।
ਹੂੰ ਹੂੰ
ਉਹ ਬੰਦਾ ਇੰਨਾ ਵਧੀਆ ਸੀਗਾ, ਉਹ ਜੇ ਉਹਨਾਂ ਟਾਈਮਾਂ ਤੇ 10,000 ਅਮਰੀਕਨ ਡਾਲਰ ਚੱਲਦਾ ਸੀਗਾ, ਬ੍ਰਾਜ਼ੀਲ ਤੋਂ ਬਾਈ ਏਅਰ ਆਉਂਦੇ ਸੀਗੇ ਬੰਦੇ। ਔਰ ਉਹ ਬੰਦੇ ਤੋਂ ਜੇ ਤੁਹਾਡੇ ਕੋਲ 5-7 ਹਜ਼ਾਰ ਰੁਪਈਆ, 2-3 ਹਜ਼ਾਰ ਘੱਟ ਆ, ਉਹਨੂੰ ਕਹਿਣਾ ਚੜ੍ਹ ਜਾ, ਉਹਦੀ ਸੈਟਿੰਗ ਸੀ ਤੇ ਤੁਸੀਂ ਉੱਥੋਂ ਜਾ ਕੇ।
ਹੂੰ।
ਔਰ ਬੰਦਿਆਂ ਦੀ ਇੰਨੀ ਇਮਾਨਦਾਰੀ ਸੀ, ਬੰਦਿਆਂ ਨੇ ਪੈਸੇ ਪਾਏ ਵੀ ਅਮਰੀਕਾ ਤੋਂ ਉਹਨਾਂ ਟਾਈਮਾਂ ਦੇ ਉੱਤੇ। ਅੱਜ ਕੱਲ ਕੌਣ ਪਾਉਂਦਾ, ਪਾਊਗਾ ਕਿਸੇ ਨੂੰ ਕੁਝ? ਉਹਦਾ ਕਤਲ ਕਰ ਦਿੱਤਾ ਗਿਆ ਉੱਥੇ।
ਪਰ ਕਮਾਲ ਹੋ ਗਈ ਜੀ, ਮੈਂ ਤਾਂ ਹੈਰਾਨ ਆ। 90 ਦੇ ਵਿੱਚ ਤੁਸੀਂ ਮਤਲਬ ਕਿ 30 ਲੱਖ ਰੁਪਏ, ਕਿੰਨੇ ਭੈਣ ਭਾਈ ਸੀ ਵੀਰੇ ਤੁਸੀਂ?
ਉੱਥੇ ਬ੍ਰਾਜ਼ੀਲ ਦੇ ਵਿੱਚ ਇੰਨੇ ਕੁ ਬੰਦੇ ਹੋ ਗਏ ਸੀ 90 ਦੇ ਵਿੱਚ, ਰੀਓ ਦੇ ਵਿੱਚ, ਰੀਓ ਦਾ ਜਨੇਰੋ ਦੇ ਵਿੱਚ, ਕਿ ਉੱਥੇ ਜਿੱਦਾਂ ਇੱਥੇ ਹੁਣ ਆਪਾਂ ਰੌਲੀ ਪਾਉਂਦੇ ਆ ਕਿੰਨੇ ਕਾ ਫਿਰਦੇ ਆ ਜੀ ਬਹੁਤ, ਏਦਾਂ ਹੋ ਗਿਆ ਸੀਗਾ।
ਹੂੰ ਹੂੰ।
ਉੱਥੇ ਰੇਡ ਪਈ ਪੁਲਿਸ ਦੀ, ਹੈਲੀਕਾਪਟਰ ਦੇ ਨਾਲ ਹੀ ਹੋਟਲਾਂ ਦੇ ਛੱਤਾਂ ਤੋਂ ਬੰਦੇ ਲਾਹੇ ਉਹਨਾਂ ਨੇ।
ਹਾਂ, ਅੱਛਾ।
ਮੀਡੀਆ ਨੇ ਬੜਾ ਦਿਖਾਇਆ ਉਦੋਂ ਉਹਨਾਂ ਟਾਈਮਾਂ ਤੇ। ਕਦੇ ਨਿਊਜ਼ ਕੱਢ ਕੇ ਦੇਖ ਲਓ ਬ੍ਰਾਜ਼ੀਲ ਦੀ, ਇਹ 90 ਦੀ ਅਕਤੂਬਰ ਦੀ ਉੱਥੇ ਦੀ।
ਹੂੰ ਹੂੰ। ਠੀਕ। ਪਰ ਮੈਂ ਤੁਹਾਡੀ ਇੱਕ ਲੰਮੀ ਸਟੋਰੀ ਆ ਵੀਰੇ, ਮੈਂ ਸਕਿਪ ਕਰ ਗਿਆ।
ਉਹ ਫਿਰ ਉਹਨਾਂ ਨੇ
ਤਾਂ ਆਪ ਜੀ ਦਾ ਨਾਮ ਕੀ ਹੈ ਜੀ?
ਮੈਂ ਨਾ ਹਰਦੀਪ ਸਿੰਘ ਹੈ।
ਹਰਦੀਪ ਸਿੰਘ ਜੀ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ, ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦਾ ਵੀਰੇ, ਤੁਸੀਂ ਅੱਜ ਦੇ ਪ੍ਰੋਗਰਾਮ 'ਚ ਕਾਲ ਕੀਤੀ, ਉਹ ਵੀ ਇਹੋ ਜਿਹੇ ਮੌਕੇ ਜਦੋਂ ਸਾਡੇ ਸਾਰੇ ਲੋਕ ਇਮੋਸ਼ਨਲ ਨੇ, ਜਦੋਂ ਸਾਡੇ ਭਾਰਤ ਦੇ ਵਿੱਚ ਜਿਹੜੇ ਇਸ ਵੇਲੇ ਪ੍ਰੋਗਰਾਮ ਸੁਣ ਰਹੇ ਲੋਕ ਨੇ, ਉਹ ਵਿਚਾਰੇ ਇੱਕ ਹੌਸਲੇ ਦੀ ਕਿਰਨ ਚਾਹੀਦੀ।
ਉਹ ਬਾਈ ਉਹਨਾਂ ਮੈਂ ਤਾਂ ਦੱਸਦਾ ਵੀ,
ਹਰਦੀਪ ਜੀ ਤੁਸੀਂ, ਮੈਂ ਕਹਿੰਦਾ ਵੀ ਮਿਸਾਲ ਹੈ ਹਰਦੀਪ ਸਾਡੇ ਲਈ, ਵੀਰ ਸਾਡੇ ਤੋਂ ਵੱਡਾ ਹੈ, ਪਰ ਇਹ ਮਿਸਾਲ ਹੈ। ਉਹ ਵੇਲਿਆਂ 'ਚ ਭਾਵੇਂ ਡਿਪੋਰਟ ਹੋਏ ਤੇ ਉਹ ਵੇਲਿਆਂ 'ਚ 30 ਲੱਖ ਇਹਦਾ ਇਹ ਕਲੇਮ ਕਰ ਰਹੇ ਨੇ ਵੀ ਲਾਇਆ ਸੀ, ਉਦੋਂ ਇਹਨਾਂ ਦਾ ਡੁੱਬਿਆ ਹੀ ਨਾ ਇੱਕ ਹਿਸਾਬ ਦਾ। ਪਰ ਜ਼ਿੰਦਗੀ ਜਿੰਦਾ ਦਿਲੀ ਹੈ, ਜ਼ਿੰਦਗੀ ਜਿਉਂਦੇ ਰਹਿਣ ਦਾ ਨਾ ਹਮੇਸ਼ਾ ਆਸ ਤੇ ਜਿਵੇਂ ਕਹਿੰਦੇ ਨਾ ਦੁਨੀਆ ਖੜੀ ਹੈ।
ਹਾਂ
ਅੱਜ ਤੁਸੀਂ ਕੈਨੇਡਾ ਤੋਂ ਬੋਲ ਰਹੇ ਹੋ ਵੀਰੇ?
ਮੈਂ ਤਾਂ ਮਿਸੀਸਾਗਾ ਚ ਰਹਿੰਦਾ, ਕੈਨੇਡਾ ਚ ਉੱਥੇ।
ਹਾਂ, ਤੇ ਪਰ ਜਿਹੜੇ ਅੱਜ ਸਾਡੇ ਵਿਅਕਤੀ ਡਿਪੋਰਟ ਹੋ ਰਹੇ ਨੇ, ਆਸ ਨਾ ਛੱਡਿਓ। ਬੀਤੇ ਦਿਨਾਂ ਦੇ ਵਿੱਚ ਅਸੀਂ ਇਹ ਵੀ ਸੁਣਿਆ ਕਿ ਜਿਹੜੇ ਪਹਿਲੇ ਜਹਾਜ਼ 'ਚ ਡਿਪੋਰਟ ਕੀਤੇ ਲੋਕ ਗਏ ਸੀ, ਉਹ ਕਈ ਤਰ੍ਹਾਂ ਦੀ ਗਲਤ ਐਕਟੀਵਿਟੀ ਕਰਨ ਨੂੰ ਮਨ ਬਣਾਇਆ ਜਾਂ ਕਿਸੇ ਨੇ ਕੀਤੀ ਵੀ ਆਪਦੀ ਜ਼ਿੰਦਗੀ।
ਸਾਡੇ ਨਾਲ ਵੀ ਸਾਡੇ ਨਾਲ ਜਿਹੜੇ ਬੰਦੇ ਗਏ ਸੀ ਉਹਨਾਂ ਨਾਲ ਵੀ ਹੋਇਆ ਬਹੁਤ ਕੁਛ। ਦੋ ਤਿੰਨ ਬੰਦੇ ਸਾਡੇ ਹੈ ਨਹੀਂ ਗੇ ਇਸ ਟਾਈਮ, ਹੋਇਆ ਹੈ, ਹੋ ਜਾਂਦਾ ਉਦੋਂ ਇਮੋਸ਼ਨਲੀ ਬੰਦਾ ਹੁੰਦਾ, that time ਬਹੁਤ ਮਾੜਾ ਹੁੰਦਾ ਬਾਈ। ਜਦੋਂ ਜਲੰਧਰ, ਦਿੱਲੀ ਤੋਂ ਜਲੰਧਰ ਨੂੰ ਜ਼ਮਾਨਤ ਕਰਾ, ਮੈਂ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਰਣਜੀਤ ਸਿੰਘ ਨਾਲ ਤਿਹਾੜ ਜੇਲ੍ਹ ਚ ਰਿਹਾ ਸੀ ਰਾਤ ਨੂੰ, ਜਦੋਂ ਮੈਨੂੰ ਪਟਿਆਲਾ ਹਾਊਸ ਤੋਂ ਭੇਜਿਆ।
ਹੂੰ ਹੂੰ
ਉਦੋਂ ਉੱਥੇ ਸੀ ਇਹ, ਇਕੱਲਿਆਂ ਨੂੰ ਮੈਨੂੰ ਹਵਾਲਾਤ ਮਿਲੀ ਸੀ ਉੱਥੇ 3 ਨੰਬਰ ਦੇ ਵਿੱਚ, ਇਹ ਹਿਸਾਬ ਲਾ ਲਓ ਤੁਸੀਂ। ਤੇ ਜਦੋਂ ਜ਼ਮਾਨਤ ਕਰਾ ਕੇ ਘਰ ਦੇ ਲਗਾਏ ਆ ਤੇ ਜਾਣੀ ਕਿ ਦਿੱਲੀ ਤੱਕ ਜਾਂਦਿਆਂ ਨੂੰ ਕਈ ਦਿਨ ਘਰੋਂ ਬਾਹਰ ਨਹੀਂ ਨਿਕਲੇ ਸੀ ਵੀ ਯਾਰ ਲੋਕਾਂ ਨੇ ਕੀ ਕਹਿਣਾ।
ਹੂੰ
ਸਾਲ ਇੱਕ ਇੱਥੇ, ਇੱਕ ਸਾਲ 11 ਮਹੀਨੇ ਦਾ 18 ਦਿਨ ਜੇਲ੍ਹ ਕੱਟੀ ਇੱਥੇ ਬਿਨਾਂ ਗੱਲ।
ਬੜਾ ਵੀ ਤੁਹਾਡਾ ਮੰਨ ਗਏ।
ਮੈਂ ਇਕੱਲਾ ਨਹੀਂ ਸੀਗਾ ਜੀ, ਬਹੁਤ ਬੰਦੇ ਸੀਗੇ, ਤੁਹਾਨੂੰ ਦੱਸਿਆ ਕੁੜੀਆਂ ਵੀ ਸੀ ਆਪਣੀਆਂ, ਮੁੰਡੇ 600-700 ਮੁੰਡਾ ਸੀ ਆਪਣਾ ਜੇਲ੍ਹ ਦੇ।
ਹੂੰ
ਔਰ ਜੇਲ੍ਹ ਉਹ ਇਦਾਂ ਦੀ ਸੀਗੀ, ਉਹਨੂੰ ਇੱਕੋ ਹੀ ਰੋਡ ਜਾਂਦਾ ਸੀ ਜੇਲ੍ਹ ਨੂੰ, ਪਾਣੀ ਦੇ ਵਿੱਚ ਜਾਂ ਸੀ ਸਾਈਡ ਐਵਨਿਊ ਦੇ ਉੱਤੇ, ਲੌਂਗ ਬੀਚ ਦੇ ਉੱਤੇ, ਐਲਏ ਦੇ ਵਿੱਚ ਇੱਕੋ ਹੀ ਰੋਡ ਜਾਂਦਾ ਸੀ, ਟਾਪੂ ਦੇ ਵਿੱਚ ਗੱਭੇ ਜੇਲ੍ਹ ਬਣਾਈ ਸੀ ਉਹਨਾਂ ਨੇ।
ਹੂੰ ਹੂੰ ਪਰ ਅੱਜ ਕੱਲ ਤਾਂ ਇੱਕ ਹੋਰ ਵੀ ਸੁਣ ਰਹੇ ਆ ਜੀ ਵੀ ਸ਼ਾਇਦ ਇੱਕ ਕੰਟਰੀ ਆ ਨਿੱਕਾ ਜਿਹਾ ਗਰੀਬ ਜਿਹਾ ਐਲ ਸੈਲਵਾਡੋਰ ਕੁਛ ਕਰਕੇ, ਉਹ ਕਹਿ ਰਹੇ ਵੀ ਜਿਹੜੇ ਅਮਰੀਕਾ ਦੇ ਵਿੱਚ ਇਲੀਗਲ ਬੰਦੇ ਨੇ ਜਿਹਦਾ ਕੋਈ ਪਤਾ ਨਹੀਂ ਲੱਗ ਰਿਹਾ ਜਾਂ ਕਲੇਮ ਹੀ ਨਹੀਂ ਕਰ ਰਹੇ ਵੀ ਸ਼ਾਇਦ ਸਾਨੂੰ ਇੱਥੇ ਰਹਿਣ ਨੂੰ ਹੋਰ ਸਮਾਂ ਮਿਲ ਜੇ, ਵੀ ਉਹ ਦੱਸ ਹੀ ਨਹੀਂ ਰਹੇ ਅਸੀਂ ਕਿਹੜੇ ਦੇਸ਼ ਨਾਲ ਸੰਬੰਧਿਤ ਹੈ। ਤੇ ਇਹ ਵੀ ਅਪਡੇਟ ਆਉਂਦੀ ਵੀ ਜੇ ਉਹਨਾਂ ਉਸ ਦੇਸ਼ ਵਾਲੀ ਜੇਲ੍ਹ ਦੇ ਵਿੱਚ ਲੋਕ ਭੇਜਤੇ, ਫਿਰ ਹੋ ਸਕਦਾ ਸਾਰੀ ਉਮਰ ਲਈ ਸੰਪਰਕ ਟੁੱਟ ਜੇ। ਉਹ ਜੇਲ੍ਹ ਦੀ ਥੋੜੀ ਜਿਹੀ ਰੈਫਰੈਂਸ ਜਿੰਨੀ ਕੁ ਵੀ ਆਪਾਂ ਪੜ੍ਹੀ ਜਾਂ ਸੁਣੀ ਆ, ਉਹ ਐਂ ਦੱਸਿਆ ਜਾ ਰਿਹਾ ਵੀ ਉਹ ਜਿਵੇਂ ਕਬੀਲੇ ਵਸੇ ਹੁੰਦੇ ਨਾ, ਇੱਕ ਵੱਡੀ ਬਾਉਂਡਰੀ ਤੇ ਖੁੱਲੇ ਲੋਕ ਛੱਡੇ ਆ, ਉੱਥੇ ਬੰਦਾ ਮੁੰਦਾ ਮਾਰਨਾ ਆਮ ਗੱਲ ਹੈ ਕਿ ਇਹੋ ਜਿਹੇ ਹਾਲਾਤਾਂ 'ਚ ਵੀ ਲੋਕ ਪਹੁੰਚ ਸਕਦੇ ਨੇ ਜੇ ਕੋਈ ਨਾ ਕਲੇਮ ਕਰੇ ਵੀ ਉੱਥੇ ਅਸੀਂ ਕਿਹੜੇ ਮੁਲਕ ਨਾਲ ਸੰਬੰਧਿਤ ਹੈ।
ਇਹਨਾਂ ਦਾ ਇੱਕ ਹੋਰ ਵੀ ਲਾਇਆ, ਜਿਹੜੇ ਤਾਂ ਬੰਦੇ ਬਾਰਡਰ ਟੱਪ ਕੇ ਆਉਂਦੇ ਆ ਉਹਨਾਂ ਦਾ ਤੇ ਇਹਨਾਂ ਦਾ ਮੈਨੂੰ ਪਤਾ ਨਹੀਂ ਕੀ ਚੱਕਰ ਹੈ। ਜਿਹੜੇ ਬਾਈ ਏਅਰ ਦੇ ਵਿੱਚ ਲੀਗਲ ਬੰਦੇ ਆਉਂਦੇ ਨਾ, ਜਿਸ ਕੰਟਰੀ ਤੋਂ ਉਹ ਫਲੈਟ ਫੜ ਕੇ ਉਸ ਦੇਸ਼ ਦੇ ਵਿੱਚ ਆਉਂਦੇ ਆ, ਇਹ ਉਸੇ ਮੁਲਕ ਦੇ ਵਿੱਚ ਮੋੜਦੇ ਆ ਉਹਨਾਂ ਨੂੰ।
ਹੂੰ ਹੂੰ
ਇਹ ਡਿਪੋਰਟ ਜਿਹੜਾ ਬਾਈ ਏਅਰ ਆਉਂਦੇ ਆ, ਜਿਹੜੇ ਰੋਡ ਤੁਰ ਕੇ ਆਉਂਦੇ ਸੀ ਉਹਨਾਂ ਦਾ ਨਹੀਂ ਪਤਾ, ਬਾਰਡਰ ਤੋਂ ਜਿਹੜੇ ਆਉਂਦੇ ਕੀ ਹਿਸਾਬ ਕਿਤਾਬ ਉਹਨਾਂ ਦਾ, ਪਰ ਇਹ ਬਾਈ ਏਅਰ ਆਏ, ਸਾਨੂੰ ਇਹ ਵੀ ਕਹਿੰਦੇ ਸੀ ਕਿ ਤੁਹਾਨੂੰ ਬਰਾਜ਼ੀਲ ਮੋੜ ਦੇਣਾ, ਤੇ ਅਸੀਂ ਕਿਹਾ ਅਸੀਂ ਬਰਾਜ਼ੀਲ ਨਹੀਂ ਜਾਣਾ। ਫਿਰ ਉਹ ਸਾਨੂੰ ਏਦਾਂ ਉਹਨਾਂ ਨੇ ਇੰਡੀਆ ਨੂੰ ਮੋੜਨ ਲੱਗੇ, ਫਿਰ ਉੱਥੇ ਅੜ ਗਏ।
ਹੂੰ ਹੂੰ
ਫਿਰ ਅਸੀਂ ਟਿਕਟਾਂ ਲਾਈਆਂ ਆਪਣੀਆਂ, ਉਹਨਾਂ ਟਾਈਮਾਂ ਤੇ 750 ਅਮਰੀਕਨ ਦੀ ਟਿਕਟ ਆਈ ਸੀ 92 ਦੀ, ਸਿੰਗਾਪੁਰ ਲੈਣ ਦੀ।
ਪਰ ਬਾਈ ਜੀ ਤੁਹਾਡੇ ਜਜ਼ਬੇ ਨੂੰ ਸਲੂਟ ਹੈ ਜੀ, ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਲਈ ਵੀ ਅਸੀਂ ਸ਼ੁਭ ਕਾਮਨਾਵਾਂ ਦਿੰਨੇ ਆ।
ਤੇ ਉੱਥੇ ਆਪਣੀ
ਮੈਂ ਚਾਹੁੰਦਾ ਵੀ ਤੁਸੀਂ ਖੁਦ ਇਹ ਆਪਣੇ ਪਿੰਡੇ ਤੇ ਦਰਦ ਜਿਹੜਾ ਹੰਢਾਇਆ ਜੀ, ਇਹ ਦੁੱਖਾਂ ਦੇ ਵਿੱਚੋਂ ਲੰਘੇ ਹੋ, ਜਿਹੜੇ ਅੱਜ ਸਾਡੀ ਨੌਜਵਾਨੀ ਡਿਪੋਰਟ ਹੋ ਕੇ ਜਾ ਰਹੀ ਹੈ ਜੀ, ਉਹਨਾਂ ਨੂੰ ਅੰਤ ਦੇ ਵਿੱਚ ਤੁਸੀਂ ਵੀਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇੰਨੀ ਜੋਗਾ ਤਾਂ ਹੈ ਨਹੀਂ ਗਾ ਜੀ, ਪਰ ਮੈਂ ਉਹਨਾਂ ਲਈ ਹੈ ਬਹੁਤ ਔਖਾ, ਬਹੁਤ ਔਖਾ ਟਾਈਮ ਉਹਨਾਂ ਲਈ।
ਆਪਦੇ ਤਜਰਬਿਆਂ ਤੋਂ।
ਅਸੀਂ ਸਾਨੂੰ ਪਤਾ ਇਸ ਚੀਜ਼ ਦਾ, ਅਸੀਂ ਗੁਜ਼ਰੇ ਹਾਂ ਉਹਦੇ ਵਿੱਚ ਦੀ, ਹੈ ਨਾ ਜੀ। ਇੰਨੇ ਇੰਨੇ ਪੈਸੇ ਲਾ ਕੇ ਮੁੜ ਕੇ ਘਰ ਦੇ ਵਿੱਚ ਜਾ ਕੇ ਦੀਦਾ ਨਹੀਂ ਹੁੰਦਾ ਕੁਛ ਵੀ ਬੰਦੇ ਨੂੰ ਕਰਨਾ ਕੀ ਆ ਹੁਣ ਜਿੱਦਾਂ, ਹਨਾ। ਪਰ ਹੌਸਲਾ ਕਹਿੰਦੇ ਹੁੰਦੇ ਆਪੇ ਹੀ ਤੁਸੀਂ ਤੁਰੋਗੇ ਤਾਂ ਰਾਹ ਲੱਭ ਪੈਂਦਾ ਆਪੇ ਗਾਂਹ ਤੋਂ ਗਾਂਹ ਜਿੱਦਾਂ, ਹਨਾ, ਵੀ ਹੌਸਲਾ ਰੱਖੋ ਤੇ
ਬਿਲਕੁਲ, ਇੱਕ ਸਾਡੇ ਸ਼ਾਇਰ ਨੇ ਵੀ ਲਿਖਿਆ ਕਿ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਸੋ ਜਦੋਂ ਤੁਰੋਂਗੇ ਤਾਂ ਫੇਰ ਰਾਹ ਲੱਭਣਗੇ ਹੀ ਇਹਨਾਂ ਵਸੀਲਾ।
ਹਾਂਜੀ, ਉਹ ਫੇਰ ਆ ਰਾਹ, ਹਾਂਜੀ ਹਾਂਜੀ, ਫੇਰ ਬਣਦੇ ਆ, ਇਹ ਤਾਂ ਵੀ ਲੱਭਣਾ ਪੈਣਾ ਆਪੇ ਹੀ ਅਲਟਰਨੇਟਿਵ ਇਸ ਚੀਜ਼ ਦਾ, ਨਹੀਂ ਹਾਂ ਚੱਕਰ।
ਪਰ ਬਾਈ ਜੀ ਸਲਾਮ ਹੈ ਤੁਹਾਡੇ ਜਜ਼ਬੇ ਨੂੰ, ਤੇ ਤੁਸੀਂ ਜਿੰਨਾ ਨਹੀਂ ਮੈਂ ਤੁਹਾਡੀ ਆਵਾਜ਼ ਅਸੀਂ ਵੱਧ ਤੋਂ ਵੱਧ, ਸਾਨੂੰ ਭਾਵੇਂ ਉਹ ਜਿੱਦਾਂ ਉਹਨਾਂ ਨੇ ਵੀ ਵੀਡੀਓ ਸਪਾਂਸਰ ਕਰਕੇ ਨਾ ਲੋਕਾਂ ਤੱਕ ਪਹੁੰਚਾਉਣੀ ਪਵੇ, ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਸਮਾਜ ਦੇ ਵਿੱਚ ਨੇ ਜਿਨ੍ਹਾਂ ਨੇ ਕਈ ਵਾਰੀ ਸਾਨੂੰ ਲੱਗਦਾ, ਇਸੇ ਲਈ ਕਹਿੰਦੇ ਹੁੰਦੇ ਆ 0170 ਨੰਬਰ 2 ਨੰਬਰ ਲਾਈਨ ਰੱਖਿਓ, ਕੁਇਕਲੀ ਤੁਹਾਡੀਆਂ ਕਾਲਾਂ ਲੈਣਾ।
Thank you. ਹਾਂਜੀ ਹਾਂਜੀ।
ਕਈ ਵਾਰੀ ਆਪਾਂ ਨੂੰ ਲੱਗਦਾ ਵੀ ਸਾਡਾ ਦੁੱਖ ਵੱਡਾ, ਪਰ ਸਮਾਜ ਦੇ ਵਿੱਚ
ਨਹੀਂ, ਆਹ ਜਿਹੜਾ ਨਾ ਇਹ ਇਹਨਾਂ ਦੇ BASSI ਸਾਹਿਬ ਉਹਨਾਂ ਨੂੰ ਪਤਾ ਉੱਥੇ ਗਏ ਆ, ਜੇ ਮੀਡੀਆ ਰੌਲੀ ਪਾਉਂਦਾ ਉਹਨਾਂ ਨੂੰ ਤਾਂ ਪੰਜਾਬ ਦੇ ਉੱਤਰ ਲੈਣ ਦਿਓ ਬਾਈ ਆਣ ਕੇ ਪੰਜਾਬ ਦੇ ਵਿੱਚ। ਉਹ ਉੱਥੇ ਸ਼ਨਾਖਤਾਂ ਹੁੰਦੀਆਂ ਥਾਣਿਆਂ 'ਚ ਜਾ ਕੇ ਆਪੋ ਆਪਣੇ ਪਛਾਣ ਹੁੰਦੀ, ਬੰਦੇ ਲੈ ਜਾਂਦੇ। ਦਿੱਲੀ ਵਾਲੀ ਬਹੁਤ ਖਰਚਾ ਹੋਣਾ ਉਹਨਾਂ ਦਾ, ਅੱਗੇ ਉਹਨਾਂ ਦੇ ਪੈਸੇ ਬਹੁਤ ਲੱਗੇ ਆ, ਦਿੱਲੀ ਉਹਨਾਂ ਦਾ ਹੋਰ ਬਹੁਤ ਖਰਚਾ ਹੋਣਾ। ਹਾਂ, ਜਿਹੜੇ ਉਹ ਬਾਈ ਈਦ ਜਾਣਾ ਚਾਹੁੰਦੇ ਆ ਉਹਨਾਂ ਨੂੰ ਪੁੱਛ ਲੈਣ ਵੀ ਅਸੀਂ ਟਿਕਟ ਆਪਣੀ ਲਾਉਣੀ ਆ, ਉਹ ਜਾ ਸਕਦੇ ਆ ਹੱਥ ਕੜੀਆਂ ਬੇੜੀਆਂ ਤੋਂ ਬਗੈਰ, ਸਾਡੇ ਨਾਲ ਹੋਈ ਆ।
ਅੱਛਾ ਖੈਰ ਇਹ ਆਪਾਂ ਤਾਂ ਕਹਿੰਦੇ ਹਾਂ ਜੀ ਕਿਸੇ ਨੂੰ ਨਾ ਹੀ ਕੋਈ ਇਹੋ ਜਿਹੇ, ਪਹਿਲੀ ਗੱਲ ਤਾਂ ਕੋਈ ਇਹੋ ਜਿਹਾ ਫੈਸਲਾ ਹੀ ਨਾ ਲੈਣਾ ਪਵੇ।
ਹਾਂਜੀ ਹਾਂਜੀ।
ਹਰ ਇੱਕ ਦੇਸ਼ ਆਪਦੇ ਨਾਗਰਿਕਾਂ ਨੂੰ ਇੰਨਾ ਕੁ ਚੰਗਾ ਵਧੀਆ ਰੁਜ਼ਗਾਰ ਦੇਵੇ, ਸਾਡੀ ਕਾਮਨਾ ਹੈ। ਅਸੀਂ ਇਕੱਲੇ ਸਾਡੇ ਭਾਰਤ ਲਈ ਨਹੀਂ ਅਰਦਾਸ ਕਰਦੇ, ਹਰ ਇੱਕ ਦੇਸ਼ ਦੇ ਵਿੱਚ।
ਆਉਂਦੇ ਤਾਂ ਭਾਜੀ ਇਸ ਕਰਕੇ ਹੀ ਆਉਂਦੇ, ਤਾਂ ਮੇਰਾ ਵੀਰ ਇਸੇ ਕਰਕੇ ਹੀ ਆ ਨਾ ਵੀ ਉੱਥੇ ਕੰਮ ਹੈ ਨਹੀਂ।
ਹਾਂ
ਜੇ ਕੰਮ ਹੈਗਾ ਤਾਂ ਸਿਸਟਮ ਵਧੀਆ ਨਹੀਂਗਾ, ਕੀ ਕਰੂਗਾ ਕੀ ਬੰਦਾ ਉੱਥੇ, ਤੁਸੀਂ ਆਪ ਹੀ ਦੱਸੋ।
ਆਹੋ,
ਹਾਂ,
ਪਰ ਸੁਧਾਰ ਦੀ ਲੋੜ ਹੈ, ਇਸੇ ਲਈ ਕਹਿੰਦੇ ਆ ਰਾਜਨੀਤਿਕ ਲੋਕ ਅੱਜ ਹੋਰ ਨੇ, ਕੱਲ੍ਹ ਨੂੰ ਹੋਰ ਹੋਣੇ ਆ।
ਇੱਕ ਬੰਦਾ ਇੱਥੇ ਟਰੱਕਿੰਗ ਇੰਡਸਟਰੀ ਨਾਲ ਟਰੱਕ ਚਲਾਉਂਦੇ ਆ, ਇੱਥੋਂ ਲੈ ਕੇ 2-2 ਹਜ਼ਾਰ ਮੀਲ ਤੱਕ ਟਰੱਕ, 2500 ਮੀਲ ਕੈਲੀਫੋਰਨੀਆ ਆਇਆ, ਇੱਥੋਂ ਲੈ ਕੇ ਜਾਂਦੇ, ਕੋਈ ਪੁਲਿਸ ਵਾਲਾ ਨਹੀਂ ਪੈਸੇ ਮੰਗਦਾ। ਉੱਥੇ ਉਹਨੇ ਦਾ ਤਾਂ ਫੇਰ ਨਹੀਂ ਹੁੰਦਾ ਜਿੰਨੇ ਰਾਹ 'ਚ ਪੁਲਿਸ ਵਾਲਿਆਂ ਦੇਣੇ ਪੈਂਦੇ ਆ। ਕਰੂਗਾ ਬੰਦਾ ਕੀ, ਕਮਾਊਗਾ ਕੀ ਉੱਥੇ, ਖਾਊਗਾ ਕੀ?
ਪਰ ਆਓ ਇੱਕ ਹੰਬਲਾ ਮਾਰੀਏ ਅਸੀਂ ਸਾਡੇ ਜਿਹੜੇ ਪਿੱਛੇ ਸਾਡੇ ਦੇਸ਼ ਦੇ ਵਿੱਚ ਜਿੱਥੇ ਅਸੀਂ ਜੰਮੇ ਪਲੇ, ਜਿਹੜੇ ਪਾਸਪੋਰਟ ਨਾਲ ਬਾਹਰ ਆਏ ਆ, ਕਿ ਉਹਨਾਂ ਦੇਸ਼ਾਂ ਦੇ ਵਿੱਚ ਵਸਦੇ ਸਾਡੇ ਲੋਕਾਂ ਨੂੰ ਇੱਕ ਅਪੀਲ ਕਰੀਏ ਕਿ ਐਜੂਕੇਟ ਹੋਣ ਦੀ ਲੋੜ ਹੈ, ਆਪਦੀ ਵੋਟ ਦਾ ਸਹੀ ਇਸਤੇਮਾਲ ਕਰੋ, ਕਿਉਂਕਿ ਰਾਜਨੀਤਿਕ ਲੋਕਾਂ ਤੇ।
ਤਾਂ ਸਹੀ ਤਰ੍ਹਾਂ ਆ ਜਾਣ ਹੁਣ ਤਾਂ। ਉਦੋਂ ਸਾਡੇ ਟਾਈਮਾਂ ਤੇ ਤਾਂ ਇਹੋ ਜਿਹੇ ਕਾਨੂੰਨ ਹੈ ਹੀ ਨਹੀਂ ਸੀਗੇ ਕਿ ਤੁਸੀਂ ਪੜ੍ਹ ਕੇ ਤੁਸੀਂ ਵਰਕ ਪਰਮਿਟ ਤੇ ਆ ਸਕਦੇ ਆ, ਤੁਸੀਂ ਕਿਸੇ ਸਕਿੱਲ ਨਾਲ ਆ ਸਕਦੇ।
ਹਾਂ
ਉਦੋਂ ਸਾਡੇ ਟਾਈਮਾਂ ਤੇ ਤਾਂ ਕੋਈ ਕੁਛ ਹੈ ਹੀ ਨਹੀਂ ਸੀ। ਹੁਣ ਤਾਂ ਓਪਰਚੁਨਿਟੀਆਂ ਬਹੁਤ ਆ ਨਾ ਜੀ। ਹੁਣ ਤਾਂ ਤੁਸੀਂ ਉਹ ਬਿਹਤਰ ਹੈ ਉਹਦੇ ਨਾਲ, ਉਸ ਚੀਜ਼ ਨਾਲ ਤੋਂ ਸਭ ਨਾਲੋਂ ਬੈਸਟ ਹੈ ਜਿੱਦਾਂ ਨਾ।
ਬਿਲਕੁਲ।
ਵਧੀਆ,
ਹਰਦੀਪ ਜੀ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ ਤੇ ਆਪਦੀ ਕਹਾਣੀ ਦੱਸੀ, ਜਜ਼ਬੇ ਵਾਲੇ ਬੰਦੇ ਹੋ ਜੀ ਤੁਸੀਂ।
thank you, thank you.
ਤੇ ਆਓ ਜਿਹੜੇ ਅੱਜ ਦੀ ਤਰੀਕ 'ਚ ਡਿਪੋਰਟ ਹੋ ਕੇ ਜਾ ਰਹੇ ਨੇ, ਜਾਂ ਡਿਪੋਰਟ ਹੋਣਾ ਹੀ ਵੱਡੀ ਮੁਸ਼ਕਲ ਨਹੀਂ, ਬਹੁਤੀਆਂ ਮੁਸ਼ਕਲਾਂ ਜ਼ਿੰਦਗੀ ਦੇ ਵਿੱਚ ਆ ਜਾਂਦੀਆਂ ਤੇ ਸਾਨੂੰ ਐਂ ਲੱਗਦਾ ਹੁੰਦਾ ਵੀ ਸਾਡਾ ਦੁੱਖ ਵੱਡਾ।
ਹਾਂ
ਨਹੀਂ, ਸਾਡੇ ਨਾਲੋਂ ਵੀ ਵੱਡੇ ਜਿਗਰੇ ਵਾਲੇ ਤੇ ਵੱਡੇ ਦੁੱਖਾਂ ਵਾਲੇ ਲੋਕ ਬੈਠੇ ਨੇ ਜਿਹੜੇ ਰਿਕਵਰ ਵੀ ਕਰਦੇ ਨੇ। ਤੇ ਆ ਸਾਡੇ ਕੋਲ ਇੱਕ ਜਿੰਦਾ ਦਿਲੀ ਦੀ ਮਿਸਾਲ ਆ ਬਾਈ ਹਰਦੀਪ।
ਹਾਂ
ਹਰਦੀਪ ਸਿੰਘ, ਸਲੂਟ ਆ ਵੀਰ, ਇਜਾਜ਼ਤ ਲੈਂਦੇ ਹਾਂ।
ਅਸੀਂ ਛੇ ਕੁ ਜਾਣੇ ਅਸੀਂ ਡਿਪੋਰਟ ਹੋਏ ਸੀ, ਹੋਰ ਵੀ ਹੋਏ ਸੀ, ਪਰ ਸਾਡੇ ਗਰੁੱਪ 'ਚ ਅਸੀਂ ਸਾਰੇ ਚਾਰ ਪੰਜ, ਚਾਰ ਕੁ ਜਾਣੇ ਅਸੀਂ ਫੇਰ ਮੁੜ ਕੇ ਬਾਹਰ ਬੈਠੇ, ਇੱਥੇ ਆਣ ਕੇ ਸੈੱਟ ਹੋ ਕੇ ਬੈਠੇ।
ਬਿਲਕੁਲ ਵੀਰੇ, ਬਹੁਤ ਸਲੂਟ ਹੈ ਤੁਹਾਨੂੰ, ਜਿਉਂਦੇ ਵਸਦੇ ਰਹੋ ਜੀ, ਆਉਣ ਵਾਲੀ ਜ਼ਿੰਦਗੀ ਦੇ ਲਈ ਸ਼ੁਭ ਕਾਮਨਾਵਾਂ ਤੁਹਾਨੂੰ ਸਾਡੇ ਵੱਲੋਂ। ਜਸਵਿੰਦਰ ਸਿੰਘ, ਤੁਸੀਂ ਵੀਰੇ WhatsApp ਤੇ ਹੋਲਡ ਰੱਖਣਾ। ਪੁਰੇਵਾਲ ਸਾਹਿਬ, ਤੁਸੀਂ ਲਾਈਨ ਤੇ ਹੋ ਜੀ, ਤੇ ਕੁਇਕ ਹੁਣ ਮੈਂ ਕਾਲਸ ਲਾਉਂਗਾ ਜੀ। ਪੁਰੇਵਾਲ ਸਾਹਿਬ, ਕੀ ਕਹਿੰਦੇ ਹੋ?
ਹਾਂਜੀ ਸਿੱਧੂ ਸਾਹਿਬ, ਮੇਰੀਆਂ ਦੋ ਗੱਲਾਂ ਰਹਿ ਗਈਆਂ ਸੀ, ਮੈਂ ਬਸ ਇੱਕ ਮਿੰਟ 'ਚ ਮੁਕਾ ਦੇਣੀਆਂ ਨੇ।
ਹਾਂਜੀ।
ਜਿਹੜੇ ਬਜ਼ੁਰਗ 73 ਤੋਂ ਪਹਿਲਾਂ ਦੇ ਆਏ ਆ ਜੀ ਕੈਨੇਡਾ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰੋ ਕਿ ਉਹ ਵੀ ਆਣ ਕੇ ਆਪਣਾ ਤਜਰਬਾ ਦੱਸਣ ਕਿ ਕਿਵੇਂ ਕੈਨੇਡਾ ਵੀ ਇੱਥੇ ਪੱਕੇ ਨਹੀਂ ਸੀਗਾ ਕਰਦਾ ਬੰਦਾ। ਮੈਂ ਜੋ ਸੁਣਿਆ ਬਜ਼ੁਰਗਾਂ ਕੋਲੋਂ, ਉਦੋਂ $1300 ਏਅਰਪੋਰਟ ਤੇ ਸ਼ੋਅ ਕਰਕੇ ਤੇ ਐਂਟਰੀ ਮਿਲ ਜਾਂਦੀ ਸੀ, ਜਾਂ ਕੋਈ ਤੁਹਾਡਾ ਜਾਣਕਾਰ ਬੰਦਾ ਉੱਥੇ ਕਹਿ ਦੇਵੇ ਵੀ ਹਾਂ ਇਹਨੇ ਇਹ ਮੈਂ ਇਹਨੂੰ ਸਾਂਭ ਲਵਾਂਗਾ, ਤੇ ਉਹ ਫ੍ਰੀ ਜੀ ਐਂਟਰ ਹੋ ਜਾਂਦਾ ਸੀਗਾ।
ਹੂੰ ਜੀ। ਹੂੰ
73 ਕੇ 4 ਦੇ ਵਿੱਚ ਇੰਦਰਾ ਗਾਂਧੀ ਇੱਥੇ ਆਈ ਕੈਨੇਡਾ।
ਹੂੰ
ਇੱਥੋਂ ਦੇ ਪ੍ਰਧਾਨ ਮੰਤਰੀ ਨੇ ਇੰਦਰਾ ਗਾਂਧੀ ਨੂੰ ਕਿਹਾ ਜੀ ਤੁਹਾਡੇ ਇੱਥੇ ਕੁਝ ਬੰਦੇ ਨੇ ਸਾਡੇ ਕੰਟਰੀ ਦੇ ਵਿੱਚ ਆਏ ਤੇ ਤੁਸੀਂ ਉਹਨਾਂ ਨੂੰ ਵਾਪਸ ਲੈ ਲਵੋ। ਇੰਦਰਾ ਗਾਂਧੀ ਇਹਨਾਂ ਨੂੰ ਸਮਝਾ ਕੇ ਗਈ ਵੀ ਇਹ ਵਾਪਸ ਜਾਣ ਲਈ ਨਹੀਂ ਆਏ ਹੈਗੇ, ਇਹਨਾਂ ਨੂੰ ਇੱਥੇ ਹੀ ਤੁਸੀਂ ਰੱਖੋ, ਇਹ ਤਾਂ ਵਿਚਾਰੇ ਮਤਲਬ ਇਹ ਤਾਂ ਮਜ਼ਦੂਰੀ ਕਰਨ ਆਏ ਨੇ, ਕੰਮ ਕਰਨ ਆਏ ਨੇ, ਤੁਸੀਂ ਪੱਕੇ ਕਰਕੇ ਤੇ ਇਹਨਾਂ ਕੋਲ ਟੈਕਸ ਲਵੋ।
ਹੂੰ ਹੂੰ
ਉਦੋਂ ਬਾਅਦ ਇਹਨਾਂ ਨੇ ਉਹ ਧੜਾ ਧੜ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਪਰਮਾਨੈਂਟ ਰੈਜ਼ੀਡੈਂਟ ਹੀ ਦੇ ਦਿੱਤੀ। ਜੇ ਬਜ਼ੁਰਗ ਕੋਈ ਹੈਗੇ ਨੇ ਤੇ ਉਹ ਆਪਣੇ ਆਣ ਕੇ ਤਜਰਬੇ ਦੱਸਣ, ਜਿਸ ਤਰ੍ਹਾਂ ਬਾਈ ਨੇ ਤਜਰਬਾ ਦੱਸਿਆ ਆਪਣਾ।
ਬਿਲਕੁਲ ਬਿਲਕੁਲ, ਅਪੀਲ ਕਰਦੇ ਪ੍ਰਿਆ ਸਾਹਿਬ, ਧੰਨਵਾਦ ਜੀ। ਹੁਣ ਮੈਂ ਤੁਹਾਡੇ ਨੰਬਰਿੰਗ ਦੱਸ ਦਿਆਂ। ਮਠਾੜੂ ਸਾਹਿਬ, WhatsApp ਤੇ ਹੋਲਡ ਰੱਖਿਓ ਤੁਸੀਂ। ਇੰਗਲੈਂਡ ਕਾਲਰ ਅਗਲੀ ਤੁਹਾਡੀ 8865 3 ਨੰਬਰ ਤੇ, 2 ਨੰਬਰ ਕਾਲ 0170 ਜੀ, 9830 ਨੰਬਰ 1 ਨੰਬਰ ਤੇ ਹੋ ਜੀ। ਕੁਇਕਲੀ ਆਪਾਂ ਕਾਲਸ ਲੈ ਰਹੇ ਹਾਂ। ਵੀਰੇ 1241, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਈ, ਸਤਿ ਸ੍ਰੀ ਅਕਾਲ। ਮੈਂ ਕੈਲੀਫੋਰਨੀਆ ਤੋਂ ਬੋਲਦਾ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਤੇ ਭਾਈ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਵੀ ਲਾਈਕ ਜੇ ਉਹ ਇੱਥੋਂ ਕੱਢ ਰਹੇ ਆ ਤੇ ਜਾ ਰਹੇ ਆ, ਇਹ ਤਾਂ ਮੈਟਰ ਨਹੀਂ ਕਰਦਾ ਕਿ ਜਿੱਦਾਂ ਭਾਈ ਹੁਣ ਦੱਸ ਗਿਆ ਕਿੱਥੇ ਲਾਇਆ। Punjab ਦੇ ਵਿੱਚ Punjab ਲਈ ਸੇਫ ਆ। ਆਪਾਂ ਏਅਰਪੋਰਟ ਮੰਗਦੇ Punjab 'ਚ ਲਾਉਣ ਲਈ ਦੂਜੇ ਲੀਗਲ ਬੰਦਿਆਂ ਨੂੰ। ਤੇ ਮੈਂ ਗੱਲ ਇੰਨੀ ਕੁ ਕਰਨੀ ਚਾਹੁੰਦਾ ਸੀ ਵੀ ਆਪਾਂ ਇਹ ਵਿਵਾਦ 'ਚ ਪਈ ਜਾਂਦੇ ਆ ਕਿ ਉਹ ਉੱਥੇ ਕਿਉਂ ਲਾਏ, ਉੱਥੇ ਕਿਉਂ। ਗੌਰਮੈਂਟ ਜਿਹੜੀ Punjab ਵਾਲੀ ਆ ਉਹ ਕੀ ਕਰ ਰਹੀ ਆ ਕਿ ਲਿਆਓ ਤੁਹਾਨੂੰ ਕੋਈ ਗਾਂਹ ਤੁਹਾਨੂੰ ਸਹੂਲੀਅਤ ਦਈਏ ਤੁਹਾਡੇ ਲਈ, ਤਾਂ ਜੋ ਲੋਕ ਬਾਹਰ ਜਾਣਾ ਹੀ ਨਾ ਪਵੇ। ਉਹਨਾਂ ਨੂੰ ਫੜਦੇ ਉਹ, ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਨਾ ਕਿ ਆਹ ਪੁੱਠੀਆਂ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ।
ਕਿਉਂਕਿ ਦੇਖੋ ਜੀ, ਪਹਿਲੀ ਗੱਲ ਤਾਂ ਵੀ ਜੇ ਕਿਸੇ ਨੂੰ ਐਂ ਲੱਗਦਾ ਵੀ ਉਹ ਅੰਮ੍ਰਿਤਸਰ ਕਿਉਂ ਲਾਇਆ ਜਾਂ Punjab 'ਚ ਕਿਉਂ ਲਾਇਆ, ਉਹ ਵੀ ਸਾਡੇ ਦੇਸ਼ ਦਾ ਹਿੱਸਾ ਹੈ, ਭਾਰਤ ਦਾ, ਸਾਡਾ ਸੂਬਾ ਜਿਹੜਾ Punjab ਹੈ, ਠੀਕ ਹੈ ਜੀ, ਬੜੀ ਸਾਫ਼ ਤੇ ਸਪਸ਼ਟ ਗੱਲ ਹੈ।
ਹਾਂਜੀ
ਦੂਜੀ ਗੱਲ, ਸਰਕਾਰਾਂ ਇਹੋ ਜਿਹੀਆਂ ਚੁਣੋ ਕਿ ਤੁਹਾਡੇ ਲੀਡਰ ਇਹੋ ਜਿਹੇ ਹੋਣ ਕਿ ਤੁਹਾਡੇ ਬੱਚਿਆਂ ਨੂੰ ਉਹ ਨੌਕਰੀਆਂ ਦੇ ਸਕਣ। ਸਾਡੇ ਲੋਕ ਵੀ ਤਾਂ ਫਿਰ ਸ਼ਰਮ ਨਹੀਂ ਨਾ ਮੰਨਦੇ, ਕੋਈ ਸਾੜੀ ਪਿੱਛੇ ਵਗ ਗਿਆ, ਕੋਈ ਬੋਤਲ ਪਿੱਛੇ ਵਗ ਗਿਆ ਜੀ, ਕੋਈ ਸਾਈਕਲ ਪਿੱਛੇ ਵਗ ਗਿਆ ਜੀ, ਕੋਈ ਖੰਡ ਦੇ ਗੱਟੇ ਪਿੱਛੇ ਵਿਕ ਗਿਆ ਜੀ, ਕਿਸੇ ਚੌਲਾਂ ਦੇ ਵਿੱਤੇ ਵਿਕ ਗਿਆ ਜੀ।
ਹਾਂਜੀ ਹਾਂਜੀ, ਸਹੀ ਹਾਂਜੀ
ਤੇ ਅਸੀਂ ਜੇ ਸਾਡੀ ਔਕਾਤ ਹੀ ਇਹ ਰੱਖਾਂਗੇ, ਇਹ ਕਿਸੇ ਨੂੰ ਕੌੜੀ ਲੱਗ ਸਕਦੀ ਗੱਲ, ਜੇ ਅਸੀਂ ਸਾਡੀ ਜ਼ਿੰਦਗੀ ਦੀ ਔਕਾਤ ਹੀ ਇਹ ਰੱਖਾਂਗੇ ਵੀ ਅਸੀਂ ਆ ਭੋਰਾ ਕਣਕ ਵੱਟੇ ਵਿਕ ਜਾਣਾ ਤੇ ਐਂ ਕਰ ਜਾਣਾ।
ਹਾਂਜੀ।
ਇੱਕ ਹੁਣ ਹੋਰ ਵੀ ਗੱਲ ਸਾਹਮਣੇ ਆ ਰਹੀ ਹੈ, ਸਾਡੇ ਪਿੰਡਾਂ ਨਹੀਂ ਦਿਹਾੜੀ ਤੇ ਲਿਜਾਣ ਨੂੰ ਬੰਦਾ ਨਹੀਂ ਲੱਭਦਾ। ਲੋਕ ਇੰਨੇ ਕੰਮ ਕਰਨ ਨੂੰ, ਅਗਲਾ ਕਹਿੰਦਾ ਸਾਨੂੰ ਸਰਕਾਰ ਕਣਕ ਫ੍ਰੀ 'ਚ ਦੇਈ ਜਾਂਦੀ, ਅਸੀਂ ਤਾਂ ਇੱਕ ਵੋਟ ਹੀ ਪਾਉਣੀ, ਸਾਡਾ ਕਿਹੜਾ ਕੁਛ ਗਿਆ। ਉਹ ਭੋਲਿਓ ਲੋਕੋ, ਤੁਹਾਡੀ ਵੋਟ ਹੀ ਸਾਰਾ ਕੁਝ।